ਮਨਾਉਣ ਦੇ ਲਈ ਘਰ ਜਾਂਦਾ ਹੈ, ਪਰ ਪਤਨੀ ਦੇ ਲਈ ਦਰਵਾਜ਼ਾ ਉੱਥੇ ਨਹੀਂ ਖੋਲ੍ਹਿਆ ਜਾਂਦਾ। ਪਤਨੀ ਉਸ ਦੇ ਨਾਲ ਆਉਣ ਤੋਂ ਮਨਾ ਕਰ ਦਿੰਦੀ ਹੈ, ਜਿਸ ਤੋਂ ਬਾਅਦ ਅਗਲੀ ਸਵੇਰ ਪਤਾ ਲੱਗਦਾ ਹੈ ਕਿ ਹਰਦੀਪ ਸਿੰਘ ਇਸ ਦੁਨੀਆ ਨੂੰ ਛੱਡ ਚੁੱਕਿਆ ਹੈ। ਬੇਹੱਦ ਹੀ ਮੰਦਭਾਗੀ ਘਟਨਾ ਵਾਪਰੀ ਹੈ ਜਗਰਾਉਂ ਦੇ ਵਿੱਚ। ਘਰੇਲੂ ਵਿਵਾਦ ਤੋਂ ਬਾਅਦ ਪਤਨੀ ਨੂੰ ਮਨਾਉਣ ਗਏ ਵਿਅਕਤੀ ਦੀ ਜਾਨ ਗਈ ਹੈ। ਮ੍ਰਿਤਕ ਦੀ ਪਛਾਣ ਹਰਦੀਪ ਸਿੰਘ ਪੁੱਤਰ ਜੋਗਿੰਦਰ ਸਿੰਘ ਨਿਵਾਸੀ ਮਲਾਸੀਆ ਭਾਈਕਾ ਦੇ ਰੂਪ ਦੇ ਵਿੱਚ ਕੀਤੀ ਗਈ। ਐਤਵਾਰ ਦੇਰ ਰਾਤ ਨੂੰ ਉਹ ਆਪਣੇ ਘਰਦਿਆਂ ਨੂੰ ਬਿਨਾਂ ਦੱਸੇ ਹੀ ਪਤਨੀ ਨੂੰ ਮਨਾਉਣ ਦੇ ਲਈ ਚਲਾ ਗਿਆ, ਜਿਸ ਤੋਂ ਬਾਅਦ ਅਗਲੀ ਸਵੇਰ ਪਤਾ ਲੱਗਦਾ ਹੈ ਕਿ ਉਹ ਇਸ ਦੁਨੀਆ ਨੂੰ ਛੱਡ ਚੁੱਕਿਆ ਹੈ। ਇਸ ਦੇ ਪਿੱਛੇ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਉਸਨੇ ਦੁਖੀ ਹੋ ਕੇ ਜਦੋਂ ਪਤਨੀ ਨੇ ਵਾਪਸ ਆਉਣ ਤੋਂ ਇਨਕਾਰ ਕਰ ਦਿੱਤਾ ਤਾਂ ਸ਼ਰਾਬ ਪੀ ਲਈ ਅਤੇ ਉਸ ਤੋਂ ਬਾਅਦ ਉਸ ਨੂੰ ਡਿੱਗ ਪਿਆ ਉੱਥੇ। ਸ਼ਰਾਬ ਪੀਣ ਤੋਂ ਬਾਅਦ ਉਹ ਉਸੇ ਥਾਈਂ ਡਿੱਗ ਪਿਆ ਅਤੇ ਉਸ ਨੂੰ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ। ਮ੍ਰਿਤਕ ਦੀ ਮਾਂ ਸਵਰਨ ਕੌਰ ਨੇ ਦੱਸਿਆ ਕਿ ਉਸ ਦਾ ਪੁੱਤ ਹਰਦੀਪ ਲੇਬਰ ਦਾ ਕੰਮ ਕਰਦਾ ਸੀ ਅਤੇ ਉਹ ਸ਼ਰਾਬ ਪੀਣ ਦਾ ਆਦੀ ਸੀ ਅਤੇ ਘਰ ਦੇ ਵਿੱਚ ਲੜਾਈ ਰਹਿਣ ਦਾ ਕਾਰਨ ਵੀ ਇਹੀ ਸੀ ਕਿ ਉਹ ਸ਼ਰਾਬ ਪੀਂਦਾ ਹੈ। ਉਸ ਦਾ ਪਤਨੀ ਦੇ ਨਾਲ ਝਗੜਾ ਹੋਣ ਲੱਗ ਪਿਆ ਅਤੇ ਪਤਨੀ ਆਪਣੇ ਪਿੰਡ ਰਾਮਗੜ੍ਹ ਚਲੀ ਗਈ ਸੀ। ਮ੍ਰਿਤਕ ਦੀ ਮਾਂ ਸਵਰਨ ਕੌਰ ਨੇ ਇਹ ਵੀ ਕਿਹਾ ਕਿ ਉਸ ਦਾ ਪੁੱਤ ਆਪਣੀ ਪਤਨੀ ਨੂੰ ਮਨਾਉਣ ਦੇ ਲਈ ਹੀ ਰਾਮਗੜ੍ਹ ਗਿਆ ਸੀ, ਪਰ ਨਹੀਂ ਪਤਾ ਸੀ ਕਿ ਇਸ ਦੇ ਵਿਚਾਲੇ ਇਹ ਸਭ ਕੁਝ ਵਾਪਰ ਜਾਣਾ ਹੈ। ਸਹੁਰੇ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਪਤਨੀ ਨੇ ਆਉਣ ਤੋਂ ਇਨਕਾਰ ਕਰ ਦਿੱਤਾ ਅਤੇ ਸ਼ਰਾਬ ਪੀ ਕੇ ਹਰਦੀਪ ਸਿੰਘ ਜਿੱਥੇ ਡਿੱਗਿਆ ਸੀ, ਉੱਥੇ ਹੀ ਉਸ ਨੂੰ ਕੁੱਤਿਆਂ ਨੇ ਨੋਚ ਕੇ ਖਾ ਲਿਆ। ਫਿਲਹਾਲ ਪੁਲਿਸ ਨੇ ਮ੍ਰਿਤਕ ਦੇ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਮ੍ਰਿਤਕ ਦੇ ਦੋ ਬੱਚੇ ਸੀ ਅਤੇ ਹੁਣ ਉਹ ਆਪਣੇ ਪਿਓ ਤੋਂ ਵਿਹੂਣੇ ਹੋ ਗਏ।
ਤੇ ਰਾਤ ਨੂੰ ਘਰੋਂ ਚਲਿਆ ਗਿਆ ਆਪਦੀ ਉਹਦੇ ਘਰ ਵਾਲੀ ਕੋਲ, ਉਹਨਾਂ
ਆਪਦੇ ਘਰ ਵਾਲੇ ਕੋਲ।
ਹਾਂ, ਅੱਛਾ, ਉਹ ਰੁੱਸ ਕੇ ਗਈ ਹੋਈ ਸੀ, ਉਹਨੂੰ ਮਨਾਉਣ ਗਿਆ ਸੀ।
ਨੇ ਘਰੋਂ ਬਾਹਰ ਕੱਢਤਾ। ਹਾਂਜੀ, ਜਦੋਂ ਘਰੇ ਬਾਹਰ ਕੱਢਤਾ, ਇਹ ਕਿਤੇ ਆ ਕੇ ਪੈ ਗਿਆ ਤੇ ਇਹਨੂੰ ਕੁੱਤੇ ਖਾ
ਹੂੰ। ਹਾਂ।
ਦਾਰੂ ਪੀਤੀ ਹੋਈ ਸੀਗੀ, ਉੱਥੇ ਸੌਂ ਗਿਆ ਤੇ ਉਸ ਤੋਂ ਬਾਅਦ ਕੁੱਤੇ ਜਾਣੀ ਕਿ ਖਾ ਗਏ।
ਹਾਂ ਹਾਂ। ਹਾਂ। ਨੋਚ ਨੋਚ ਕੇ ਖਾ ਗਏ ਕੁੱਤੇ? ਗਲੀ ਦੇ ਅਵਾਰਾ ਕੁੱਤੇ ਸੀ?
ਹਾਂਜੀ, ਅਵਾਰਾ ਹੀ ਸੀਗੇ।
ਅੱਛਾ, ਗਲੀ।
ਬੈਂਚ ਲੱਗਿਆ ਸੀਗਾ ਗੁਰਦੁਆਰੇ ਬਾਹਰ, ਉੱਥੇ ਪਿਆ ਸੀ।
ਹਾਂ। ਅੱਛਾ, ਉੱਥੇ ਪਿਆ ਸੀ, ਉੱਥੋਂ ਹੀ ਖਾ ਗਏ ਹੈਂ? ਜ਼ਿਆਦਾ ਖਾ ਗਏ?
ਜ਼ਿਆਦਾ
ਤੇ ਹੁਣ ਮੌਤ ਹੋ ਗਈ ਉਹਦੀ।
ਇਹ ਗਏ ਸਰ।
174 ਦੀ ਕਾਰਵਾਈ ਕਰ ਰਹੇ ਹਾਂ।
ਜੀ।
ਥੋੜ੍ਹਾ ਜਿਹਾ ਕੋਈ ਨਸ਼ਾ ਕਰਨ ਦਾ ਆਦੀ ਸੀਗਾ ਇਹ ਪਹਿਲਾਂ, ਤੇ ਬਾਅਦ ਚ ਅੱਧੀ ਰਾਤ ਵਿੱਚ ਕਿਤੇ ਉਹ ਕੁੱਤਿਆਂ ਨੂੰ ਮਿਲ ਗਏ, ਉਹਨਾਂ ਨੇ ਕੱਟ ਕੇ ਤੇ ਮਾਰਤਾ ਜੀ।
ਜੀ। ਅੱਛਾ, ਕੁੱਤੇ ਨੇ ਥਾਂ ਥਾਂ ਤੋਂ ਨੋਚ ਕੇ ਖਾਧਾ ਹੋਇਆ ਸੀ।
ਹਾਂ, ਉਹ ਇਸ ਬਾਰੇ ਆਪਾਂ ਪੰਚਾਇਤ ਨੂੰ ਵੀ ਲਿਖਾਂਗੇ ਵੀ ਇਹ ਅਵਾਰਾ ਕੁੱਤੇ ਆ ਜਿਹੜੇ, ਇਹਨਾਂ ਨੂੰ ਕਾਬੂ ਕੀਤਾ ਜਾਵੇ।
ਹਾਂਜੀ।